ਪਰ ਰੇਡਰ ਦੀ ਗੱਲ ਕਰੀਏ, ਆ ਤਾੜੀਆਂ ਮਾਰ ਦਿਓ, ਇੱਕ ਵਾਰੀ ਸ਼ੁਰੂਆਤ ਕਰੀਏ। ਆ ਪਹਿਲੀ ਕਬੱਡੀ ਪਾਉਣ ਦੇ ਵਾਸਤੇ ਬੱਲ ਨਾਮ ਵਾਲਾ, ਹਮਾਰਾ ਕਰਦਾ ਗੱਲਾਂ ਬੱਲ ਨਾਮ ਵਾਲਾ। ਆ ਮੰਨਾ ਲਾਈ ਨੰਬਰਾਂ ਦੀ ਝੜੀ ਰੱਖੇ। ਆ ਸਪਾਈਡਰਮੈਨ, ਸਪਾਈਡਰਮੈਨ ਖੇਡ ਕਬੱਡੀ ਦਾ ਇੰਦਰਜੀਤ। kabaddi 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 kabaddi.
ਕਿ ਫੋਕਾ ਫੈਰ ਨਹੀਂ ਜਾਂਦਾ ਜੱਟ ਦੀ ਰਫਲ ਦਨਾਲੀ ਦਾ। ਮੈਂ ਵੀ ਜੱਟ ਦਾ ਪੁੱਤ ਹਾਂ, ਅਰਜਨ ਵਰਗਾ ਨਹੀਂ, ਅੱਖਾਂ ਬੰਨ੍ਹ ਕੇ ਤੀਰ ਟਿਕਾਣੇ ਲਾ ਦੂੰਗਾ, ਅੱਖਾਂ ਬੰਨ੍ਹ ਕੇ ਤੀਰ ਟਿਕਾਣੇ ਲਾ ਦੂੰਗਾ। ਗੁਰਮੁਖ ਪੰਧੇਰ ਘਲੋਟੀ 500 ਰੁਪਏ ਕਲਸੀਆਂ ਵਾਲੇ ਇੰਦਰਜੀਤ ਦੇ ਲਈ ਪੁੱਜਦਾ ਕਰ ਗਿਆ ਸਾਡਾ ਵੀਰ। ਤਾਂ ਖੇਡ ਮੈਦਾਨ ਦੇ ਵਿੱਚ ਸ਼ਾਹ ਜੀ ਅਗਲੀ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। 19.5 ਤੇ 20 ਪੁਆਇੰਟਾਂ ਦਾ ਇਹ ਮੈਚ ਹੈ। ਮਾਨਕੀ ਵਾਲਾ ਸਿੱਖ ਸਰਦਾਰ ਗੋਪੀ, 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 ਗੋਪੀ।
क्या बात है, कुछ बात है, हस्ती मिटती नहीं हमारी, बरसों रहा है दुश्मन दौरे ज़मां हमारा, हम बुलबुलें हैं इसकी, ये गुलसितां हमारा। ਲਾ ਰੇਡ ਹਰਿਆਣੇ ਐਕਸਪ੍ਰੈਸ ਦੀ ਪੈਂਦੀ ਹੋਈ, ਬੂਰੀਆ ਸ਼ੀਸਰ ਵਾਲਾ ਅਗਲੀ ਕਬੱਡੀ ਪਾਉਣ ਦੇ ਵਾਸਤੇ। ਵਾਹ, ਬੱਲੇ ਬੱਲੇ ਕਰਾਉਣ ਵਾਲੀ ਗੱਲ ਕਰਦਾ। ਕੌਣ ਟੱਕਰਾ ਸ਼ਕਰਪੁਰੀਆ, ਇਹ ਤਾਂ ਸਮਾਂ ਫੈਸਲਾ ਕਰੇਗਾ। ਲਓ ਇਧਰਲੇ ਪਾਸੇ ਕੋਸ਼ਿਸ਼, ਇਹ ਕਾਕਾ ਹੈ ਸ਼ਕਰਪੁਰੀਆ, ਇਹਦੇ ਵੀ ਵਧੀਆ ਜੱਫੇ ਨੇ। ਇਹ ਹਰਮਨ ਲੋਕੀ ਹੁਣ ਦੁੱਗ ਦੁੱਗ ਕਹਿੰਦੇ ਆ ਮਿੱਤਰਾਂ ਦੇ ਕੱਪ ਦੇ ਉੱਤੇ ਅੱਜ ਵੇਖ ਲਲਕਾਰੇ ਪੈਂਦੇ ਆ। ਹਰਮਨ ਬੁਲਟ ਖੀਰਾਂ ਵਾਲੀ ਹੈ, ਮੋਸਟ ਵੈਲਿਊਏਬਲ ਪਲੇਅਰ ਦੇ ਤੌਰ ਤੇ ਇਹਨੂੰ ਰੁਤਬਾ ਮਿਲਿਆ ਕਪੂਰਥਲਾ ਦੇ ਦੂਸਰੀ ਚੈਂਪੀਅਨਸ਼ਿਪ ਦੇ ਵਿੱਚ। ਆ ਦੂਸਰੇ ਪਾਸੇ ਮਾਨਕੀ ਵਾਲਾ ਆ ਗੋਪੀ ਦੇ ਪੈਣ।
ਵਾਹ ਉਹ ਸੋਹਣੇ, ਹਟ ਪਿੱਛੇ, ਨਹੀਂ ਉਹ ਰੀਸਾਂ ਤੇਰੀਆਂ। ਸਰਦਾਰ ਤਰਸੇਮ ਸਿੰਘ ਜੀ ਪੰਡਾਲ ਸਾਹਿਬ ਨੂੰ ਮਾਣ ਇਸ ਗੱਭਰੂ ਤੇ। ਲਓ ਖੇਡ ਮੈਦਾਨ ਦੇ ਵਿੱਚ ਘਲੋਟੀ ਪਿੰਡ ਦਾ ਪਾਲਾ ਹੈ, ਸਿੱਖੀਆ ਲਿਬਾਸ ਹੈ, ਕਲਗੀਆਂ ਵਾਲਿਆ ਲਿਖਾਂ ਕੀ ਸਿਫਤ ਤੇਰੀ, ਕਾਗਜ਼ ਕਲਮ ਤੋਂ ਤੇਰਾ ਆਕਾਰ ਵੱਡਾ ਹੈ, ਤੇਰੇ ਚੋਜ ਵੱਡੇ, ਵਡਿਆਈ ਵੱਡੀ, ਚੋਜੀ ਗੁਣਾਂ ਦਾ ਤੇਰਾ ਭੰਡਾਰ ਵੱਡਾ ਹੈ, ਦਿੱਤੀ ਧਨ ਕੁਰਬਾਨੀ ਮੇਰੇ ਸ਼ਹਿਨਸ਼ਾਹ ਤੈਂ, ਕੀਤਾ ਸਿਰਾਂ ਦਾ ਤੂੰਹੀਓ ਵਪਾਰ ਵੱਡਾ ਹੈ, ਜੁਗਾਂ ਜੁਗਾਂ ਨਹੀਂ ਲੱਥਣਾ ਖਾਲਸੇ ਤੋਂ, ਸਿੱਖ ਕੌਮ ਤੇ ਤੇਰਾ ਆਧਾਰ ਵੱਡਾ ਹੈ, ਸਿੱਖ ਕੌਮ ਤੇ ਤੇਰਾ ਆਧਾਰ ਵੱਡਾ ਹੈ। ਲਓ ਪਈ ਹੋਈ ਕਬੱਡੀ, ਨੌਜਵਾਨ ਪਾਲਾ ਘਲੋਟੀ ਵਾਲਾ ਹੈ, ਕੱਦ 6 ਫੁੱਟ ਹੋ ਗਿਆ ਏ। ਦੱਸ ਦਿਓ ਪਿੰਡੋਂ ਪਿੰਡੀ ਜਾ ਕੇ ਧਾਵੀ ਇੰਦਰਜੀਤੇ ਨੇ ਫੜ ਲਿਆ ਹੰਦਿਆਂ ਦੇ ਕੋਲ ਜਾ ਕੇ, ਪਰ ਮਲੂਕ, ਮਲੂਕ, ਮਲੂਕ ਦੀ ਟੱਕਰ ਹੈ। ਪਾਲਾ ਘਲੋਟੀ ਵਾਲਾ ਧੁੱਸਦਾ ਹੀ ਜਾਂਦਾ ਹੈ। 500 ਰੁਪਈਆ ਜਿਹੜਾ ਹੈ ਗੁਰਮੁਖ ਪੰਧੇਰ ਘਲੋਟੀ, ਨਾਲ 1000 ਰੁਪਈਆ ਲਾਡੀ ਸਿੱਧੂ, ਨਾਲ ਹੈਪੀ ਪੰਧੇਰ, ਸਰਦਾਰ ਨਾਜਰ ਸਿੰਘ ਜੀ ਸਿੱਧੂ ਹੁਣਾਂ ਵੱਲੋਂ 1000 ਇਸ ਨੌਜਵਾਨ ਗੱਭਰੂ ਘਲੋਟੀ ਵਾਲੇ ਲਈ। ਮਾਨਕੀ ਵਾਲਾ ਗੋਪੀ, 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 ਡੱਕਣ ਦੀ, ਦੱਖਣ ਦੀ, ਦੋਨੇ ਗੁਰਪ੍ਰੀਤ ਹੈ, ਇੱਕ ਬਰੋ ਸਾਹਿਬ ਦਾ ਹੈ, ਇੱਕ ਮਾਨਕੀ ਦਾ ਹੈ। ਉਸਤਾਦ ਜੀ ਸਿਰੇ ਦਾ ਜੱਫਾ ਲਾ ਕੇ
ਜੱਫਾ ਲੱਗਦਾ ਹੋਇਆ ਆ ਗੁਰਪ੍ਰੀਤ ਮਾਨਕੀ ਵਾਲਾ ਗੋਪੀ। ਅਗਲੀ ਕਬੱਡੀ ਬੱਲ ਨਾਮ ਵਾਲਾ, ਬੱਲ ਨਾਮ ਪਿੰਡ ਮਲਸੀਆਂ ਨਕੋਦਰ ਦਾ ਏਰੀਆ ਹੈ। ਆਓ ਦੀਪੇ ਵਰਗੇ ਵਧੀਆ ਕਬੱਡੀ ਦੇ ਖਿਡਾਰੀ। ਇਧਰ 500 ਕਾਕਾ ਘੜਾਣੀ ਜੀ ਪੁੱਜਦਾ ਕਰਦੇ, ਧੰਨਵਾਦ। ਲਓ ਬੱਲ ਵਾਲੇ ਮੰਨੇ ਦੀ ਕਬੱਡੀ ਪੈਂਦੀ ਹੋਈ, ਅਮਰੀਕਨ ਮੁੰਡਾ ਕਬੱਡੀ ਪਾਉਣ ਦੇ ਵਾਸਤੇ ਵਧਿਆ ਹੋਇਆ ਖਿਡਾਰੀ, ਹਲਕੀ ਹਲਕੀ ਧੂੜ ਉੱਭਰੀ ਹੋਈ, ਐਨ ਟੌਪ ਦਾ ਮੁਕਾਬਲਾ, ਕਹਿੰਦੀ ਹਿੱਕ ਦੇ ਵਿੱਚ ਵੱਜੂਗਾ, ਇਹਦਾ ਸਮਾਂ ਹੀ ਫੈਸਲਾ ਕਰੇਗਾ। ਬੱਲੇ ਬੱਲੇ ਹੁੰਦੀ ਹੋਈ, ਕਾਕਾ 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 ਸ਼ਕਰਪੁਰੀਆ ਕੋਸ਼ਿਸ਼ ਕਰਦਾ ਤੇ ਪੁਆਇੰਟ ਧਾਵੀ ਦਾ। ਅਗਲੀ ਕਬੱਡੀ ਸ਼ਹਿਜ਼ਾਦੇ ਦੀ। ਇਹ ਨੌਜਵਾਨ ਬੈਸਟ ਹੈ ਨੇ ਕੈਨੇਡਾ ਦੇ ਵਰਲਡ ਕਬੱਡੀ ਕੱਪਾਂ ਦੇ ਵਿੱਚ ਰਿਕਾਰਡ ਬਣਾਇਆ 24-25 ਦੇ ਵਿੱਚ ਬੁਲਟ ਤੇ ਸ਼ਾਜੀ ਨੇ, ਸ਼ਾਜੀ ਦੀ ਰੇਡ ਪੈਂਦੀ ਹੋਈ। ਹੁਣ ਡੱਗੋ ਵਾਲਾ ਜਦੋਂ ਆਈ ਤੇ ਆ ਜਾਂਦਾ ਫਿਰ ਲਟਾਉਂਦਾ ਖਰਿਆਂ ਖਰਿਆਂ ਨੂੰ। ਮੌਲੇ ਦਾ ਵੀ ਨਾਮ ਵਧੀਆ, ਸੁੱਖੇ ਦਾ ਵੀ ਨਾਮ ਵਧੀਆ, ਮਾਨਕੀ ਵਾਲੇ ਦੀ ਚਰਚਾ। ਲਓ ਘਲੋਟੀ ਦੇ ਚਾਰ ਖਿਡਾਰੀ ਪਈ ਹੋਈ ਕਬੱਡੀ ਦੇ ਡੱਗੋ ਵਾਲਾ ਸ਼ਰਰਾ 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 ਸ਼ਰਰਾ, kabaddi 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 ਹੈ ਤਗੜਾ ਜਫਾ ਦੇ
ਨਹੀਂ ਉਹ ਰੀਸਾਂ ਤੇਰੀਆਂ, ਵਾਹ ਉਹ ਸੋਹਣਿਆ ਕਿ ਵਿੱਚ ਗਹਿਰੇ ਝੱਲਾਂ ਦੇ ਕਦੀ ਸ਼ੇਰ ਨਹੀਂ ਰਹਿੰਦੇ ਗੁੱਝੇ, ਕੌਣ ਠੱਲੇ ਤੂਫਾਨਾਂ ਨੂੰ, ਸਾਗਰ ਵਿੱਚ ਨਹੀਂ ਪੈਂਦੇ ਕੁਝੇ, ਸਾਗਰ ਵਿੱਚ ਨਹੀਂ ਪੈਂਦੇ ਕੁਝੇ। ਗੋਪੀ ਦੇ ਲਈ 1100 ਲਾਡੀ ਸਿੱਧੂ ਤੇ ਹੈਪੀ ਸਾਡੇ ਵੀਰ ਵੱਲੋਂ ਇਹ ਮਾਨ ਸਨਮਾਨ ਹੈ। ਲਓ ਖੇਡ ਮੈਦਾਨ ਦੇ ਵਿੱਚ ਬੂਰੀਆ ਸੀਸ਼ਰ ਦਾ ਇਸ ਸਮੇਂ ਕਬੱਡੀ ਪਾ ਕੇ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜ ਗਿਆ। ਉਸਤਾਦੀਆ ਗੋਪੀ ਦੇ ਕੋਲੇ ਮਾਇਆ ਪੁੱਜਦੀ ਕਰਦੇ ਹੋ। ਲਓ ਇਸ ਸਮੇਂ ਅਗਲੀ ਕਬੱਡੀ ਹਰਮਨ ਬੁਲਟ ਖੀਰਾਂ ਵਾਲੀ ਅਗਲੀ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ, ਜਿਹਨੇ ਕਪੂਰਥਲੇ ਨੇ ਕਬੱਡੀ ਨੂੰ ਸਿਰੇ ਦੇ ਸਿਰੇ ਦੇ ਖਿਡਾਰੀ ਦਿੱਤੇ ਹੈ। ਉਹਨਾਂ ਵਿੱਚੋਂ ਅੱਜ ਦਾ ਯੁੱਗ ਹੈ ਬੁਲਟ ਵਰਗੇ ਗੱਭਰੂਆਂ ਦਾ। ਗੋਪੀ ਗੋਪੀ ਉੱਡਦੀ ਹੋਈ ਧੂੜ, ਪਰ ਬੜਾ ਸ਼ਾਰਪ ਬ੍ਰੇਨ, ਬੜਾ ਪੱਬਾਂ ਦਾ ਸ਼ੋਲਾ ਕਬੱਡੀ ਖਿਡਾਰੀ ਹੈ ਨੌਜਵਾਨ ਹਰਮਨ ਬੁਲਟ ਖੀਰਾਂ ਵਾਲੀ ਹੈ। ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜ ਗਿਆ। ਉਸਤਾਦ ਜੀ ਕਰਿਓ ਗੱਲ ਪਾਲੇ ਦੀ ਅਗਲੀ ਕਬੱਡੀ।
ਆ ਇੱਥੋਂ ਥੋੜਾ ਫਿਰ ਤੁਰ ਕੇ ਯਾਰ, ਇਹਦਾ ਪਿੱਛੇ ਨਜ਼ਰ ਨਹੀਂ ਆਉਂਦਾ, ਥੋੜਾ ਜਿਹਾ ਨਾ ਥੋੜਾ ਫਿਰ ਤੁਰ ਕੇ, ਮੇਲਾ ਤੁਰ ਫਿਰ ਕੇ ਜਾਂ ਟਾਂਗੇ ਜੱਕੇ ਦਾ। ਲਓ ਦਲਵਾਰਾ ਸਿੰਘ ਦਾ ਪੁੱਤਰ ਅਗਲੀ ਕਬੱਡੀ ਪਾਉਣ ਦੇ ਵਾਸਤੇ। ਅਮਰੀਕ ਨੇ ਆਖਿਆ ਵੀ ਇਹਦੇ ਪਿਤਾ ਨੂੰ ਨਿੱਕੜੀ ਕਹਿੰਦੇ ਨੇ, ਨਿੱਕਨੇਮ ਨੇ। ਲਓ ਉਹਨਾਂ ਦਾ ਪੁੱਤਰ ਪਾਲਾ ਹੁਣ ਘਲੋਟੀ ਦੀ ਟੀਮ ਦਾ ਕਬੱਡੀ ਖਿਡਾਰੀ। ਆ ਬੱਲੇ ਬੱਲੇ ਹੁੰਦੀ ਹੋਈ, ਬੱਲੇ ਬੱਲੇ ਹੁੰਦੀ ਹੋਈ। ਆ ਘਲੋਟੀ ਵਾਲੇ ਤਾੜੀਆਂ ਮਾਰ ਦਿਓ ਇੱਕ ਵਾਰੀ ਜ਼ੋਰਦਾਰ, ਜ਼ੋਰਦਾਰ ਤਾੜੀਆਂ ਮਾਰ ਦਿਓ, ਮੁੰਡੇ ਦਾ ਹੌਸਲਾ ਵੱਧ ਜਾਊਗਾ। ਮੁੰਡਾ ਅਗਲੇ ਸਾਲ ਫਿਰ ਉੱਠ ਉੱਠ ਕੇ ਕਬੱਡੀਆਂ ਪਾਊਗਾ। ਜਦੋਂ ਪਿੰਡ ਦੇ ਵਿੱਚ ਖੇਡਦੇ ਆ ਥੋੜਾ ਪ੍ਰੈਸ਼ਰ ਜ਼ਰੂਰ ਹੁੰਦਾ ਹੈ। ਲਓ ਕਬੱਡੀ ਬਰੇ ਸਾਹਿਬ ਦੇ ਗੁਰਪ੍ਰੀਤ ਦੀ ਪੈਂਦੀ ਹੋਈ, ਭਰਮਾਂ ਦਾ ਜੁੱਸਾ ਹੈ, ਐਨ ਵੱਖਰੇ ਅੰਦਾਜ਼ ਨਾਲ ਪਈ ਹੋਈ ਕਬੱਡੀ। ਖਚਾ ਖਚ ਭਰਿਆ ਹੋਇਆ ਖੇਡ ਸਟੇਡੀਅਮ, ਤਗੜਾ ਮੁਕਾਬਲਾ। ਮਾਨਕੀ ਵਾਲਾ ਮਾਨਕੀ ਵਾਲਾ ਮਾਨਕੀ ਵਾਲਾ ਮਾਨਕੀ ਵਾਲਾ, ਹੜਿਆ ਗੁੱਟ ਕੈਂਚੀ ਕੈਂਚੀ ਹੱਟ ਕਬੱਡੀ ਯਾਰਾਂ ਦੀ ਖੇਡ ਬੜੇ ਸਰਦਾਰਾਂ ਦੀ। ਇਹ ਬੱਲੇ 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 ਬੱਲੇ,
ਵਾਹ ਉਹ ਸੋਹਣੇ ਗੁਰਪ੍ਰੀਤ ਬਰੇ ਸਾਹਿਬ ਦਾ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜ ਗਿਆ। 5.5 ਸ਼ਕਰਪੁਰ ਘਲੋਟੀ 7 ਬਾਲਣਾ ਵਾਲੇ ਮੰਨੇ ਦੀ ਪਈ ਹੋਈ ਕਬੱਡੀ ਖੇਡ ਮੈਦਾਨ ਦੇ ਵਿੱਚ। ਬੱਲਾਂ ਵਾਲਾ ਮੰਨਾ ਕਿ ਬਾਡੀ ਫਿੱਟ ਹੈ ਗੱਭਰੂ ਦੀ, ਸਰੀਰ ਜਿਵੇਂ ਦੇਸੀਆਂ ਦੇ ਨਾਲ ਘੜਿਆ, ਹੱਥ ਛੇਤੀ ਆਉਂਦਾ ਨਹੀਂ, ਪੱਬਾਂ ਤੇ ਭੱਜ ਪਾੜੇ ਤੇ ਖੜਿਆ, ਪਰ ਦੂਜੇ ਪਾਸੇ ਸ਼ਕਰਪੁਰੀਆ ਕਾਕਾ ਕਾਕਾ ਟਰਾਈ ਕਰ ਰਿਹਾ ਹੈ, ਪੱਬਾਂ ਤੇ ਭੱਜ ਪਾੜੇ ਤੇ ਖੜਿਆ, ਜੀ ਜਾਨ ਲਗਾ ਦਿੰਦਾ।
ਮੈਚ ਦਾ ਕਰ ਦਿੰਦਾ ਇੱਕ ਪਾਸਾ ਰਸ਼ੀਨ ਵਾਲਿਆ ਮੰਨੇ ਦੇ।
ਰਸ਼ੀਨ ਵਾਲਿਆ ਕਾਲਿਆ ਓਏ ਮੰਨੇ ਦੇ, ਟਹਿਕਦਾ ਰਹੇ ਬੁੱਲਾਂ ਤੇ ਹਾਸਾ। ਰਸ਼ੀਨ ਵਾਲਿਆ ਕਾਲਿਆ ਓਏ ਮੰਨੇ ਦੇ, ਟਹਿਕਦਾ ਰਹੇ ਬੁੱਲਾਂ ਤੇ ਹਾਸਾ।
ਜੀਵਨ ਭੀਖੀ, ਮਨੀ, ਅਮਨਾ ਕੈਨੇਡਾ, ਘਲੋਟੀ ਵਾਲੇ ਸੁੱਖੇ ਤੇ ਮੌਲੇ ਤੇ ਹਰ ਇੱਕ ਜੱਫੇ ਦੇ 500 ਰੁਪਏ ਦੇ ਮਾਨ ਸਨਮਾਨ ਹੋਣਗੇ, 5100 ਰੁਪਏ ਦੇ ਮਾਨ ਸਨਮਾਨ ਹੋਣਗੇ। ਲਓ ਖੇਡ ਮੈਦਾਨ ਦੇ ਵਿੱਚ ਸ਼ੀਸ਼ਰ ਵਾਲਾ ਬੂਰੀ ਹੈ, ਅਗਲੀ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਹੈ। ਪਈ ਹੋਈ ਕਬੱਡੀ, ਚਾਰ ਜਾਫੀ ਹੈ ਕਿ ਤਿੱਖੇ ਨੇ ਤੀਰਾਂ ਵਰਗੇ, ਤੇਜ਼ ਸ਼ਮਸ਼ੀਰਾਂ ਵਰਗੇ, ਬਿਲਗ ਮੈਦਾਨੀ ਆ ਗਏ ਗੱਭਰੂ ਤਸਵੀਰਾਂ ਵਰਗੇ। ਲਓ ਪਈ ਹੋਈ ਕਬੱਡੀ ਤੇ ਬੂਰੀਆ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜ ਗਿਆ ਹੈ। ਲੱਖ ਲੱਖ ਦੀ ਪਊ ਕਬੱਡੀ, ਜੱਫਾ ਵੀ ਲੱਖ ਲੱਖ ਦਾ, ਵਿਆਹ ਜਿੰਨਾ ਜਾ ਚੜ੍ਹਿਆ ਅਮਲੀਏ। ਅੱਜ ਘਲੋਟੀ ਦੇ ਕੱਪ ਦਾ, ਘਲੋਟੀ ਦਾ ਕੱਪ ਆਪਣੇ ਭਰ ਜੋਬਨ ਤੇ ਹੈ। ਲਓ ਖੇਡ ਮੈਦਾਨ ਦੇ ਵਿੱਚ ਹਰਮਨ ਬੁਲਟ ਹੀਰਾਂ ਵਾਲੀ ਹੈ, ਅਗਲੀ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਹੈ। ਉਸਤਾਦ ਜੀ ਕਰਿਓ ਗੱਲ ਬੁਲਟ ਦੀ ਪਈ ਹੋਈ ਕਬੱਡੀ ਤੇ।
ਸਾਡੇ ਹਨੀ ਚਾਹਲ ਦਾ ਧੰਨਵਾਦ ਹੈ, ਗੱਗੀ ਝਮੜ ਦਾ ਧੰਨਵਾਦ ਕਰਦੇ ਆ। ਝਮਟ ਪਿੰਡ ਪਿੰਕੀ ਢਿੱਲੋਂ ਜੀ ਉਹਨਾਂ ਦਾ ਹੈ। ਸੋ ਗੱਗੀ ਝਮਟ ਉਹਨਾਂ ਦਾ ਵੱਡਾ ਰੋਲ ਆ ਟੀਮ ਬਣਾਉਣ ਦੇ ਵਾਸਤੇ। ਹਨੀ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਲਾ ਬੁਲਟ ਖੀਰਾਂ ਵਾਲੀ ਆ, ਬੁਲਟ, ਹਾਂ ਬੁਲਟ, ਬੁਲਟ ਬਹੁਤ ਵਧੀਆ ਨੰਬਰ ਬੁਲਟ ਦਾ।
ਧਰਮ ਗਿੱਲ, ਰੋਬਨ ਗਿੱਲ ਤੇ ਸੁੱਖਾ ਗਿੱਲ, 5000 ਰੁਪਇਆ ਘਲੋਟੀ ਵਾਲੇ ਪਾਲੇ ਦੀਆਂ ਤਿੰਨ ਕਬੱਡੀਆਂ ਤੇ। ਉਧਰ ਹਨੀ ਚਾਹਲ ਤੇ ਨਾਲ ਗੱਗੀ ਝੰਮੜ ਦੀ ਇਹ ਬਣਾਈ ਹੋਈ ਟੀਮ ਹੈ। ਬਹੁਤ ਬਹੁਤ ਧੰਨਵਾਦ ਸਾਡੇ ਵੀਰਾਂ ਦਾ ਹੈ। ਲਓ ਖੇਡ ਮੈਦਾਨ ਦੇ ਵਿੱਚ ਬਿੱਲੇ ਨੇ, ਤੰਨੂ ਨੇ ਬੜੀ ਮਿਹਨਤ ਕੀਤੀ ਹੈ ਖੀਰਾਂ ਵਾਲੀਏ।
ਲਓ।
ਇਧਰ ਜੀਤੀ ਢੰਡਾਰੀ, ਮੰਨਾ ਸ਼ੇਰਪੁਰ, ਮੰਨੂ USA ਤੇ ਨਾਲ ਬੁੱਢੂ ਢੰਡਾਰੀ, ਰਾਹੁਲ ਢੰਡਾਰੀ ਵੱਲੋਂ ਖੀਰਾਂ ਵਾਲੀਏ ਬੁਲਟ ਨੂੰ ਬੁਲਟ ਦਿੱਤਾ ਜਾਣਾ ਹੈ ਢੰਡਾਰੀ ਦੇ ਕੱਪ ਤੇ। ਹਲਕੀ ਨੋਕ ਝੋਕ ਹੈ ਪਰ ਪੁਆਇੰਟ ਮਿਲ
ਯਾਰ ਮੁੰਡੇ ਨੇ ਫਰਿਆਦ ਕੋਲੋਂ ਨੰਬਰ ਲੈ ਲਈ, ਤਾੜੀਆਂ ਫਿਰ ਮਾਰ ਦਿਓ ਜ਼ੋਰਦਾਰ। ਪੂਰੀ ਛੰਨਾ ਨੇ ਇੰਟਰਵਿਊ ਦੇ ਵਿੱਚ ਆਖਿਆ ਵੀ ਇੰਦਰਜੀਤ ਫਰਿਆਦ ਕੋਲੋਂ ਹਵਾ ਵੀ ਪੁੱਛ ਕੇ ਲੰਘਦੀ ਸੀਗੀ। ਜਦੋਂ ਬਡਬਰ ਦੇ ਵਿੱਚ ਮੈਂ ਮੈਚ ਖੇਡਿਆ ਤੇ ਮੇਰੇ ਮਨ ਤੇ ਬੜਾ ਬੋਝ ਸੀਗਾ ਵੀ ਇਹ ਵੱਡੇ ਜਾਫੀ ਨੇ, ਇਹ ਦੁਨੀਆ ਦੇ ਵੱਡੇ ਨੇ, ਵੱਡਾ ਐਵੇਂ ਨਹੀਂ ਬਣਿਆ ਜਾਂਦਾ। ਤਾਂ ਇਧਰ ਪਾਸੇ ਸ਼ਹਿਜ਼ਾਦਾ, ਇਹ ਵੀ ਵੱਡਾ ਖਿਡਾਰੀ ਹੈ। 500 ਕਾਕਾ ਕਢਾਣੀ ਜੀ ਵੱਲੋਂ ਮਾਨ ਸਨਮਾਨ, ਬਹੁਤ ਬਹੁਤ ਧੰਨਵਾਦ। ਅਗਲੀ ਕਬੱਡੀ ਪਾਉਣ ਦੇ ਵਾਸਤੇ ਹਰਿਆਣਾ ਐਕਸਪ੍ਰੈਸ ਬੁਰੀਆ ਸ਼ੀਸਰ ਵਾਲਾ ਵਾਧਾ ਹੋਇਆ ਕਬੱਡੀ ਖਿਡਾਰੀ। ਪਈ ਇਹ ਰੇਡ, ਐਨ ਚਮਕਾ ਮਾਰਦਾ ਮੁੰਡਾ। ਪਈ ਇਹ ਰੇਡ ਤੇ ਦੇਖਦੇ ਵੀ ਕਿਹੜਾ ਜੱਫਾ ਲਾਉਣ ਦੀ ਕੋਸ਼ਿਸ਼ ਕਰੇਗਾ। ਚਾਰ ਮੰਨੇ ਪਰਮੰਨੇ ਖਿਡਾਰੀਆਂ ਦੇ ਵਿੱਚ। ਲਾਓ ਸਪਾਈਡਰਮੈਨ ਇਧਰਲੇ ਪਾਸੇ।
ਪਾਲੇ ਦੀਆਂ ਦੋ ਕਬੱਡੀਆਂ ਬਾਕੀ ਐ। ਧਰਮ ਗਿੱਲ, ਸੁੱਖਾ ਗਿੱਲ ਤੇ ਨਾਲ ਰੋਬਿਨ ਸਾਡੇ ਵੀਰ ਵੱਲੋਂ 5000 ਰੁਪਏ ਤੇ ਨਾਲ 500 ਰੁਪਈਆ ਸਾਡੇ ਵੀਰ ਗੁਰਮੁਖ ਘਲੋਟੀ ਵੱਲੋਂ, ਗੁਰਮੁਖ ਪੰਧੇਰ ਕੈਨੇਡਾ ਵੱਲੋਂ ਮਾਨ ਸਨਮਾਨ ਹੋਣਗੇ। ਅਗਲੀ ਕਬੱਡੀ ਬੁਲਟ ਖੀਰਾਂ ਵਾਲੀ ਹੈ। ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਹੈ। ਕਬੱਡੀ ਕੱਪ ਆਪਣੇ ਭਰ ਜੋਬਨ ਤੇ ਹੈ। ਐਨ ਸਿਰੇ ਦੀਆਂ ਕਬੱਡੀਆਂ ਕਿ ਪੈਂਦੀਆਂ ਕਬੱਡੀਆਂ ਨੇ, ਚੜ੍ਹ ਚੜ੍ਹ ਕੇ ਵੇਖਦਾ ਜ਼ਮਾਨਾ ਸਾਰਾ ਖੜ੍ਹ ਖੜ੍ਹ ਕੇ, ਸਾਰਾ ਖੜ੍ਹ ਖੜ੍ਹ ਕੇ।
ਦੇਖਦਾ ਜ਼ਮਾਨਾ ਹੁਣ ਖੜ੍ਹ ਖੜ੍ਹ ਕੇ। ਬੁਲਟ ਬਾਬੇ ਤਰਸੇਮ ਸਿੰਘ ਭੰਡਾਲ ਦਾ ਪੋਤਾ ਹੈ। ਬਾਬੇ ਤਰਸੇਮ ਸਿੰਘ ਭੰਡਾਲ ਦੀਆਂ ਯਾਦਾਂ ਰਹਿ ਗਈਆਂ ਨੇ। ਬੋਲਿਆ ਜਦੋਂ ਰੁਪਿੰਦਰ ਨੇ, ਅਮਨ ਲੋਪੋ ਨੇ, ਅਮਰੀਕ ਖੋਸੇ ਵਾਲਿਆਂ ਨੇ, ਕਹਿੰਦੇ ਬੁਲਟਾ ਉੱਡ ਉੱਡ ਕੇ ਪਾਈਂ ਕਬੱਡੀਆਂ, ਬਾਬਾ ਤੇਰਾ ਰੂਹਾਨੀਅਤ ਤੌਰ ਤੇ ਹਮੇਸ਼ਾ ਨਾਲ ਰਹੇਗਾ, ਮਹਿਸੂਸ ਕਰਦਾ ਰਹੀਂ। ਲਓ ਇਧਰ ਮੈਦਾਨ ਦੇ ਵਿੱਚ ਬੱਲੇ, ਹੁਣ ਮਾਨਕੀ ਵਾਲਾ ਕਹਿੰਦਾ ਮੈਂ ਕਰਦਾ ਦੋ ਹੱਥ, ਟੱਕਰਨ ਦੀ ਕੋਸ਼ਿਸ਼, ਆਹ ਨੰਬਰ ਤਾਰੀਆਂ ਵਾਲਾ ਹੋਊਗਾ। ਕਬੱਡੀ ਕਬੱਡੀ।
ਕਿ ਵਿੱਚ ਗਹਿਰੇ ਝੱਲਾਂ ਦੇ ਕਦੀ ਸ਼ੇਰ ਨਹੀਂ ਰਹਿੰਦੇ ਗੁੱਝੇ, ਕੌਣ ਠੱਲੇ ਤੂਫਾਨਾਂ ਨੂੰ, ਸਾਗਰ ਵਿੱਚ ਨਹੀਂ ਪੈਂਦੇ ਕੁੱਜੇ, ਸਾਗਰ ਵਿੱਚ ਨਹੀਂ ਪੈਂਦੇ ਕੁੱਜੇ। ਜੀਤੀ ਢੰਡਾਰੀ, ਮੰਨਾ ਸ਼ਾਹਪੁਰ, ਮੰਨੂ USA, ਬੁੱਢੂ ਢੰਡਾਰੀ ਦੇ ਸਾਡੇ ਵੀਰ ਰਾਹੁਲ ਢੰਡਾਰੀ ਨੂੰ ਖੀਰਾਂ ਵਾਲੀਏ ਬੁਲਟ ਨੂੰ ਬੁਲਟ ਦਿੱਤਾ ਜਾਣਾ ਹੈ ਢੰਡਾਰੀ ਦੇ ਕੱਪ ਤੇ ਇਹਨਾਂ ਸਾਡੇ ਵੀਰਾਂ ਵੱਲੋਂ। ਲਓ ਖੇਡ ਮੈਦਾਨ ਦੇ ਵਿੱਚ ਅਗਲੀ ਕਬੱਡੀ।
5000 ਦੀ ਸੈਕਿੰਡ ਰੇਡ, 5000 ਦੀ ਦੂਸਰੀ ਕਬੱਡੀ। ਪਾਲਾ ਘਲੋਟੀ ਸਪਾਈਡਰਮੈਨ, ਜੱਫਾ ਕਲਸੀਆਂ ਵਾਲੇ ਦਾ ਵੀ ਦੁੱਖ ਤੋੜਦਾ, ਘੋੜਾ ਮਾਰਵਾੜੀ ਕੋਈ ਜਿਵੇਂ ਕੰਨ ਜੋੜਦਾ, ਘੋੜਾ ਮਾਰਵਾੜੀ ਕੋਈ ਜਿਵੇਂ ਕੰਨ ਜੋੜਦਾ, ਜੱਫਾ ਕਲਸੀਆਂ ਵਾਲੇ ਦਾ ਵੀ ਦੁੱਖ ਤੋੜਦਾ। ਸ਼ਾਨਦਾਰ ਜੱਫਾ ਲੱਗਦਾ ਹੋਇਆ। ਸੋ ਅਮਰੀਕ ਖੋਸੇ ਕੋਟਲੇ ਦਾ, ਬਿੱਲੇ ਲਲਤੋਂ ਦਾ, ਕਾਲਾ ਰਸ਼ੀਨ ਜੀ ਉਹਨਾਂ ਦੀ ਜ਼ਿੰਮੇਵਾਰੀ ਵੱਡੀ ਹੈ। ਸਾਡੇ ਉਸਤਾਦ ਪ੍ਰੋਫੈਸਰ ਮੱਖਣ ਸਿੰਘ ਜੀ ਉਹਨਾਂ ਦਾ, ਸੁੱਖ ਖੱਟੜੇ ਦਾ ਤੇ ਨਾਲ ਕ੍ਰਿਸ਼ਨ ਵਿਦੇਸ਼ੀ ਉਹਨਾਂ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ।
ਇਧਰ ਦੋਨਾਂ ਟੀਮਾਂ ਦਾ ਇੱਕ ਇੱਕ ਨੁਮਾਇੰਦਾ ਇਧਰਲੀ ਸਾਈਡ ਆ ਜਾਵੇ।
ਸਾਰੇ ਸਾਡੇ ਕਮੈਂਟੇਟਰ ਸਾਥੀ।
ਜੱਗੇ ਜੀਰਖ ਵੱਲੋਂ 500 ਰੁਪਈਆ ਜਿਹੜਾ ਹੈ ਉਹ ਬੁਲਟ ਦੇ ਲਈ ਮਾਨ ਸਨਮਾਨ ਆਏ ਨੇ। ਲਓ ਖੇਡ ਮੈਦਾਨ ਦੇ ਵਿੱਚ ਅਗਲੀ ਕਬੱਡੀ ਇਸ ਸਮੇਂ ਬੁਲਟ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜ ਗਿਆ। ਲਖਵੀਰ ਸਿੰਘ ਜੀ ਕਾਕਾ ਕਢਾਣੀ ਫਿਲਾਡੈਲਫੀਆ ਪੈਂਸਿਲਵੇਨੀਆ ਤੋਂ ਸਾਡੇ ਵੀਰ ਵਿਸ਼ੇਸ਼ ਤੌਰ ਤੇ ਪੁੱਜੇ ਹੈ, ਬਹੁਤ ਬਹੁਤ ਧੰਨਵਾਦ।
7 ਤਰੀਕ ਨੂੰ ਭਾਦਸੋਂ, 11 ਨੂੰ ਬਾਗੜੀਆਂ ਕੱਪ, 13 ਤਰੀਕ ਨੂੰ ਤਲਵੰਡੀ ਡੱਡੀਆਂ ਤੇ 18 ਨੂੰ ਰੁੜਕੇ ਬੱਬੂ ਮਾਨ ਆਊਗਾ। ਪੁੱਜਣਾ ਸਾਰਿਆਂ ਨੇ ਹੁੰਮ ਹੁਮਾ ਕੇ। ਇੱਕ ਨੂੰ ਗਾਜ਼ੀਪੁਰ ਰੌਣਕਾਂ ਨੇ। ਆਓ ਇੱਧਰ ਖੇਡ ਕਬੱਡੀ, ਵਰਤਮਾਨ ਸਮੇਂ ਦੀ ਗੱਲ ਕਰੀਏ, ਬੱਲੇ ਬੱਲੇ। ਆਓ ਸ਼ਕਰਪੁਰੀਏ ਦੇ ਨਾਲ ਮੁਕਾਬਲਾ ਕਰਕੇ ਪੁਆਇੰਟ ਲੈ ਵੀ ਸ਼ਹਿਜ਼ਾਦਾ ਪਾ ਕਬੱਡੀ। ਰਸ਼ੀਨ ਵਾਲਾ ਕਾਲਾ ਵੀ ਹੁਣੇ ਆਇਆ, ਆ ਵੀ ਕੈਨੇਡਾ ਤੋਂ ਹੁਣੇ ਆਇਆ ਸ਼ਾਜੀ ਵੀ, ਹਜੇ 10 ਦਿਨ ਹੋਏ। ਗਰਾਊਂਡ ਜਦੋਂ ਪੈਰਾਂ ਨੂੰ ਚੜ੍ਹ ਗਈ ਤੇ ਫਿਰ ਸਿੱਧਵਾਂ ਦੇ ਜੱਸੇ ਵਾਂਗ ਹੋ ਫਿਰ ਬੱਲੇ ਬੱਲੇ, ਹਿੰਮਤਪੁਰੀਏ ਗੁੱਗੂ ਵਾਂਗ ਔਰ ਰਸੂਲਪੁਰੀਏ ਕਾਲੂ ਦੇ ਵਾਂਗ। ਕੌਣ ਦੇਖਦੇ ਵੀ ਸ਼ੇਰ ਨੂੰ ਹੁਣ ਸਵਾ ਸ਼ੇਰ ਬਣ ਕੇ ਟੱਕਰਦਾ। ਮਾਨਕੀ ਵਾਲਾ ਗੋਪੀ, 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 ਗੋਪੀ।
ਵਾਹ ਓ ਸੋਹਣਿਆ, ਨਹੀਂ ਓ ਰੀਸਾਂ ਤੇਰੀਆਂ। ਗੋਪੀ ਨੇ ਲਾ ਕੇ ਜੱਫਾ, ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜ ਗਿਆ। ਸਕੋਰ ਬੋਰਡ ਤੇ 11.5, ਸੁਰਖਪੁਰ, ਸ਼ਕਰਪੁਰ ਤੇ ਨਾਲ ਘਲੋਟੀ ਦੇ 12 ਪੁਆਇੰਟ ਹੈ। ਐਨ ਸਿਰੇ ਦਾ ਮੈਚ, ਐਨ ਸਿਰੇ ਦਾ ਮੈਚ। ਲਓ ਮੰਨੇ ਦੀ ਪਈ ਹੋਈ ਕਬੱਡੀ, ਖੇਡ ਮੈਦਾਨ ਦੇ ਵਿੱਚ ਮੰਨਾ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਇੰਦਰਜੀਤ ਮਲੂਕ ਨਾਲ ਕਹਿੰਦੇ ਫਰਿਆਦ, ਫੜਿਆ ਲੱਕ ਤੇ ਪੁਆਇੰਟ ਫਰਿਆਦ ਨੇ ਆਪਣੀ ਟੀਮ ਦੇ ਹਿੱਸੇ ਜੋੜਿਆ ਹੈ। ਉਸਤਾਦ ਜੀ, ਕਰਿਓ ਬੁਲਟ ਦੀ ਅਗਲੀ ਕਬੱਡੀ ਦੀ ਗੱਲ।
ਬੁਲਟ ਆ ਗਿਆ ਕਬੱਡੀ ਪਾਉਣ ਦੇ ਲਈ। ਕਮਾਲਪੁਰੇ ਦੇ ਵਿੱਚ ਕਮਾਲ ਦੀਆਂ ਕਬੱਡੀਆਂ ਪਾਈਆਂ। ਮੈਂ ਜਦ ਗਾਜ਼ੀਪੁਰੀਏ ਲੱਖੇ ਦੀ ਰੇਡ ਦੇਖੀ ਹੈ ਵੀ ਲੋਕ ਸਟਾਰਟਿੰਗ ਦੇ ਵਿੱਚ ਆਪੇ ਤਾੜੀਆਂ ਮਾਰਦੇ ਸਨ, ਜਾਂ ਆਹ ਮੁੰਡੇ ਦੀਆਂ ਰੇਡਾਂ ਦੇਖੀਆਂ ਜਦੋਂ ਕਮਾਲਪੁਰੇ ਦੇ ਵਿੱਚ ਕਬੱਡੀਆਂ ਪਾਉਂਦਾ ਸੀਗਾ ਔਰ ਲੋਕਾਂ ਨੇ ਤਾੜੀਆਂ ਮਾਰੀਆਂ। ਹੁਣ ਦੇਖਦੇ ਵੀ ਉਹਦਾ ਡਬਲ ਟੱਚ ਦਾ ਇਸ਼ਾਰਾ ਹੁੰਦਾ ਹੋਇਆ ਹਰਮਨ ਬੁਲਟ ਖੀਰਾਂ ਵਾਲੀਆ। ਮਾਨਕੀ ਵਾਲਾ ਗੁਰਪ੍ਰੀਤ ਸਿੰਘ ਪਾਲਾ ਕਬੱਡੀ ਪਾਉਣ ਦੇ ਵਾਸਤੇ ਤਿਆਰ ਬਰ। ਆ ਵੀ ਨੌਜਵਾਨ ਇਧਰਲੇ ਪਾਸੇ, ਪਾ ਫਿਰ ਕਬੱਡੀ। ਐਨ ਮੇਲਾ ਵੱਜ ਗਿਆ। ਹਰਪ੍ਰੀਤ ਜੀ ਮੁਬਾਰਕਾਂ, ਮੇਲਾ ਵੱਜ ਗਿਆ। ਮੇਲਾ 2 ਘੰਟੇ ਹੀ ਵੱਜ ਜਾਵੇ ਤੇ ਸਾਲ ਦੀ ਕੀਤੀ ਮਿਹਨਤ ਦਾ ਮੁੱਲ ਮੁੜ ਜਾਂਦਾ ਹੈ। ਇਹ ਮੈਨੂੰ ਪਤਾ ਵੀ ਕਿੰਨੀ ਮਿਹਨਤ ਉੱਥੇ ਕਰਨੀ ਪੈਂਦੀ ਹੈ। ਮੈਂ ਤਾਂ 9 ਵਜੇ ਉੱਠ ਕੇ ਗਿਆ ਇਹਨਾਂ ਨੂੰ ਮਿਲਣ, ਇਹ ਕਹਿੰਦੇ ਅਸੀਂ ਤਾਂ 7 ਵਜੇ ਦੇ ਪੁੱਜੇ ਹੋਏ ਆ। ਇਹ ਵੱਡੇ ਬਿਜ਼ਨਸਮੈਨ ਨੇ, ਪਰ 7 ਵਜੇ ਆਪੋ ਆਪਣੇ ਕੰਮਾਂ ਤੇ ਪੁੱਜਣਾ ਪੈਂਦਾ ਹੈ। ਰਸ਼ੀਦ ਵਾਲਾ ਕਾਲਾ ਵੀ ਉੱਥੇ ਹਾਜ਼ਰ ਸੀਗਾ। ਲਓ ਇਧਰ ਮੈਦਾਨ ਦੇ ਵਿੱਚ ਬੱਲੇ ਬੱਲੇ, ਆ ਹੈ ਨੌਜਵਾਨ ਸ਼ਕਰਪੁਰੀਆ, ਸ਼ਕਰਪੁਰੀਆ, ਸ਼ਕਰਪੁਰੀਆ। ਫਰਿਆਦ ਸਾਈਂ ਵੇ ਸਾਡੀ ਫਰਿਆਦ ਤੇਰੇ ਤਾਈਂ। ਇਹ ਦੋ ਵਾਰ ਦੱਸਿਆ ਕੈਨੇਡਾ ਦੇ ਵਰਲਡ ਕੱਪਾਂ ਦਾ, 2016, 2022, ਇਹਨੇ ਰਿਕਾਰਡ ਬਣਾ ਦਿੱਤਾ ਖੇਡ ਕਬੱਡੀ ਦੇ ਵਿੱਚ। ਆਹ ਹੈ ਨੌਜਵਾਨ ਸ਼ਕਰਪੁਰੀਆ ਫਰਿਆਦ, ਅਗਲੀ ਕਬੱਡੀ ਪਾਉਣ ਦੇ ਵਾਸਤੇ ਬੁਲਟ।
ਵਾਹ ਉਹ ਸੋਹਣੇ, ਬੁਲਟ ਨੇ ਮੱਥਾ ਟੇਕਿਆ ਹੈ। ਚੱਲ ਵੀ ਨੌਜਵਾਨਾਂ, ਪਾ ਅਗਲੀ ਕਬੱਡੀ। ਐਨ ਸਿਰੇ ਦਾ ਮੈਚ, ਦੋਨਾਂ ਟੀਮਾਂ ਦੇ ਵਿੱਚ ਦੁੱਖ ਤੋੜਨ ਵਾਲਾ ਮੈਚ ਖੇਡਿਆ ਜਾ ਰਿਹਾ ਹੈ। ਬੁਲਟ ਦੀ ਪਈ ਹੋਈ ਕਬੱਡੀ, ਚਾਰ ਜਾਫੀ ਬੁਰਜਾਂ ਵਰਗੇ, ਗੋਪੀ ਕਰਦਾ ਟਰਾਈ ਡੱਕਣ ਦੀ, ਰੱਖਣ ਦੀ। ਵਾਹ ਉਹ ਸੋਹਣੇ, ਬੁਲਟ ਸਿਰੇ ਦਾ ਰੇਡਰ ਹੈ ਅੱਜ ਦੇ ਯੁੱਗ ਦਾ ਹੈ। ਗੋਪੀ ਤੇ ਬੁਲਟ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜ ਗਏ। ਸਰਦਾਰ ਨਾਜਰ ਸਿੰਘ ਜੀ ਸਿੱਧੂ ਕੈਲਗਰੀ, ਹੈਪੀ ਨਾਲ ਸਾਡਾ ਵੀਰ ਲਾਡੀ ਸਿੱਧੂ ਚੱਠੇ ਗੋਬਿੰਦਪੁਰੇ ਵਾਲਾ ਹੈ। ਅਗਲੀ ਕਬੱਡੀ ਖੇਡ ਮੈਦਾਨ ਦੇ ਵਿੱਚ ਬੂਰੀਆ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਹੈ ਕਿ ਵੱਜ ਰਹੀਆਂ ਨੇ ਧੌਣਾਂ ਪਿੰਡੇ ਲਾਲ ਜਵਾਨਾਂ ਦੇ, ਸਹਿ ਸਹਿ ਮਾਰਾਂ ਸੀਨੇ ਬਣ ਗਏ ਢਾਲ ਜਵਾਨਾਂ ਦੇ, ਸਾਨ੍ਹਾਂ ਵਾਂਗੂ ਲੱਗ ਜਾਂਦਾ ਏ ਜ਼ੋਰ ਕਾਲਿਆ ਓਏ।
ਤੇ ਖੇਡ ਨਹੀਂ ਸਕਦੇ ਕੌਡੀ, ਦਿਲ ਕਮਜ਼ੋਰ ਕਾਲਿਆ ਓਏ। ਆਹ ਸ਼ੇਰ ਦੀਆਂ ਵੀ ਰੀਲਾਂ ਬਣ ਗਈਆਂ। ਨਿਊਜ਼ੀਲੈਂਡ ਬੋਲਿਆ ਜਦੋਂ ਬੁਲਾਰਿਆਂ ਨੇ ਆਪੋ ਆਪਣੇ ਅੰਦਾਜ਼ ਦੇ ਨਾਲ। ਲਓ ਅਗਲੀ ਕਬੱਡੀ ਸ਼ਹਿਜ਼ਾਦੇ ਦੀ, ਸ਼ਾਜ਼ੀ ਸ਼ਕਰਪੁਰੀ ਹੈ। ਉੱਡਣਾ ਸੱਪ ਖੇਡ ਕਬੱਡੀ ਦਾ। ਖੀਰਾਂ ਵਾਲੀਏ ਭਾਜੀ ਨੇ ਆਖਿਆ ਵੀ ਇਹ ਉੱਡਣਾ ਸੱਪ ਹੈ, ਇਹ ਉੱਡਣਾ ਹੈ ਕਬੱਡੀ ਖਿਡਾਰੀ। ਹੁਣ ਵੇਖਦੇ ਨੇ ਕਰੂ ਕਮਾਲ। ਆਦਾ ਹਿੱਕ ਦੇ ਵਿੱਚ ਸੁੱਖਾ ਆ, ਕਰ ਦੋ ਹੱਥ, ਚਰਚਾ ਤੇਰੀ ਫੁੱਲ ਹੋ ਜਾਣੀ ਵੀ ਸ਼ਾਜੀ ਨਾਲ ਪੈ ਗਿਆ ਪੰਗਾ ਔਰ ਸੁੱਖਾ ਕਮਾਲ ਕਰ ਗਿਆ। ਕਬੱਡੀ ਪੈ।
ਸਾਡੇ ਦਰਮਿਆਨ ਟਿੰਕਾ USA ਦੇ ਮਿੱਤਰ ਮੰਡਲੀ, ਬੱਬੀ ਸਿੱਧੂ USA, Ajay Sandhu Sahnewal ਸਾਡੇ ਵੀਰ, ਜਿਨ੍ਹਾਂ ਨੇ ਪਹਿਲਾ ਤੇ ਦੂਜਾ ਇਨਾਮ ਅੱਜ ਦੇ ਇਸ ਕਬੱਡੀ ਕੱਪ ਦਾ ਦੇਣਾ ਹੈ। ਬਹੁਤ ਬਹੁਤ ਧੰਨਵਾਦ ਸਾਡੇ ਵੀਰਾਂ ਦਾ ਹੈ। ਮਨਦੀਪ ਢੱਡਰੀਆਂ ਤੇ ਗੁਰਜੀਵ ਨੰਨਣ ਸਾਡੇ ਵੀਰ। ਲਓ ਖੇਡ ਮੈਦਾਨ ਦੇ ਵਿੱਚ ਬੂਰੀਆ ਲੱਖਾਂ ਦਾ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜ ਗਿਆ ਹੈ। ਚੱਲ ਵੀ ਨੌਜਵਾਨ ਪਾ ਅਗਲੀ ਕਬੱਡੀ, ਹਰਮਨ ਬੁਲਟ ਖੀਰਾਂ ਵਾਲੀ ਅਗਲੀ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਹੈ। ਅਮਨ USA ਵੱਲੋਂ ਹੁਣ ਤੋਂ ਹਰੇਕ ਕਬੱਡੀ ਬੁਲਟ ਦੀ ਹਰ ਇੱਕ ਕਬੱਡੀ 1100 ਰੁਪਏ ਦੀ ਹੋਣੀ ਹੈ। ਲਓ ਖੇਡ ਮੈਦਾਨ ਦੇ ਵਿੱਚ ਹਰਮਨ ਬੁਲਟ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜ ਗਿਆ ਹੈ। ਚੱਲ ਵੀ ਮੰਨਿਆ, ਪਾ ਅਗਲੀ ਕਬੱਡੀ ਮੰਨਾ ਖੇਡ ਮੈਦਾਨ ਦੇ ਵਿੱਚ। ਉਸਤਾਦ ਜੀ ਕਰਿਓ ਗੱਲ।
ਬੱਲ ਅਗਲੀ ਕਬੱਡੀ, ਅਗਲਾ ਮੈਚ ਵੀ ਬਹੁਤ ਤਗੜਾ, ਚੋਟੀ ਦਾ ਦੂਜਾ ਸੈਮੀ। ਅਮਰੀਕ ਸਿੰਘ ਫੜ ਲਈ ਤਿਆਰੀ ਨੌਜਵਾਨ ਖੋਸੇ ਕੋਟਲੇ ਵਾਲਿਆ, ਨਾਲ ਬਿੱਲਾ ਲਲਤੋਂ ਜੀ, ਕਿ ਤੇਲ ਪਾਣੀ ਖਾਂਦੀ ਸੰਗ ਨਾ ਕਰੀਂ ਤੇ ਚੜ੍ਹਦੀ ਚੜ੍ਹਾਈ ਤੰਗ ਨਾ ਕਰੀਂ। ਟਰੱਕਾਂ ਦੀ ਟੈਕੀ ਦੇ ਉੱਪਰ ਲਿਖਿਆ ਹੁੰਦਾ ਵੀ ਤੇਲ ਪਾਣੀ ਖਾਂਦੀ ਸੰਗ ਨਾ ਕਰੀਂ, ਚੜ੍ਹਦੀ ਚੜ੍ਹਾਈ ਸਾਨੂੰ ਤੰਗ ਨਾ ਕਰੀਂ। ਬੁਲਾਰਿਆਂ ਨੇ ਵੀ ਕੰਮ ਖਿੱਚ ਕੇ ਹੀ ਰੱਖਣਾ ਪੈਂਦਾ, ਹੁਣ ਸੌਖੀ ਨਹੀਂ ਰਹਿ ਗਈ ਕੋਈ ਗੱਲ। ਲਓ ਅਗਲੀ ਕਬੱਡੀ ਫਿਰ ਮੈਦਾਨ ਦੇ ਵਿੱਚ ਪਾਉਣ ਦੇ ਵਾਸਤੇ ਹਰਮਨ, ਹਰਮਨ, ਹਰਮਨ ਖੀਰਾਂ ਵਾਲੀ ਆ ਬੁਲਟ, ਬੁਲਟ ਦੀ ਪਈ ਰੇਡ ਤੇ ਕਿਹੜਾ ਲਾਊਗਾ ਜੱਫਾ? ਆਹ ਦੇਖਦੇ ਵੀ ਡੱਗੋ ਵਾਲਾ ਸ਼ਰਨਾ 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 ਆਈ ਤੇ ਆਉਂਦਾ ਵੇ ਕਰਦਾ।
ਅੱਜ ਦੇ ਇਸ ਕਬੱਡੀ ਕੱਪ ਤੇ ਬੜਾ ਵੱਡਾ ਯੋਗਦਾਨ ਹਰਸ਼ ਕੈਨੇਡਾ, ਬਾਜ ਕੈਨੇਡਾ, ਬਾਲਜੀਤ ਆਸਟ੍ਰੇਲੀਆ, ਗੁਰੀ ਆਸਟ੍ਰੇਲੀਆ, ਜਸਨ ਕੈਨੇਡਾ, ਜਸਪ੍ਰੀਤ ਕੈਨੇਡਾ, ਜਿਨ੍ਹਾਂ ਨੇ 10 ਲੱਖ ਰੁਪਈਆ ਯੋਗਦਾਨ ਪਾਇਆ ਹੈ ਅੱਜ ਦੇ ਇਸ ਕਬੱਡੀ ਕੱਪ ਤੇ ਸਾਡੇ ਵੀਰਾਂ ਦਾ ਹੈ। ਵੱਡਾ ਧੰਨਵਾਦ। ਲਓ ਬੂਰੀਏ ਦੀ ਪਈ ਹੋਈ ਕਬੱਡੀ ਤੇ ਹੁਣ ਕੌਣ ਕਰਦਾ ਟਰਾਈ? ਇੰਦਰਜੀਤ ਡੱਕਣ ਦੀ ਰੱਖਣ ਦੀ ਕਰਦਾ ਟਰਾਈ ਬੂਰੀਆ ਇੰਦਰਜੀਤ, ਟੱਕਰ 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 ਟੱਕਰ, ਪਰ ਪੁਆਇੰਟ
ਲਾਈਨ ਟੱਚ ਹੋ ਗਈ, ਲਾਈਨ ਬਾਰਡਰ ਲਾਈਨ ਟੱਚ ਹੋਈ। ਹਰਬੰਸਪੁਰੀਆ ਸਵਰਨਾ ਗੁੱਟ ਦਾ ਵੱਡਾ ਫੜਾਕ। ਸ਼ਮਸਪੁਰੀਏ ਪ੍ਰੀਤਮ ਬਾਰੇ ਹਰਵਿੰਦਰ ਰੱਬੋ ਨੇ ਆਖਿਆ ਵੀ ਇੰਗਲੈਂਡ ਸਾਡਾ ਮੈਚ ਪੈ ਗਿਆ ਤੇ ਬਹੁਤ ਟਫ ਮੈਚ ਹੋਇਆ ਸੀਗਾ। ਸ਼ਮਸਪੁਰੀਆ ਪ੍ਰੀਤਮ ਮਹਾਨ ਕਬੱਡੀ ਖਿਡਾਰੀ। ਸਾਹਿਬ ਬਿੱਕਰ ਸਿੰਘ ਜੀ ਪੰਧੇਰ ਸਾਹਿਬ, ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਬਜ਼ੁਰਗ ਸ਼ਖਸੀਅਤ, ਸੋ ਬਹੁਤ ਬਹੁਤ ਧੰਨਵਾਦ।